ਮੇਰਾ ਨਾਮ ਚੜਤਵੀਰ ਸਿੰਘ ਹੈ ਤੇ ਮੇਰਾ ਪਿੰਡ ਕੋਠੇ ਘਰਾਲਾ। ਤੇ ਜਿਹੜੀ ਵੀਡੀਓ ਵਾਇਰਲ ਹੋਈ ਆ, ਉਹ ਮੇਰੀ ਦਾਦੀ ਦੀ ਹੈਗੀ ਆ ਤੇ ਮੇਰੀ ਮੰਮਾ ਨੇ ਮਾਰ ਕੁਟਾਈ ਕੀਤੀ ਆ ਦਾਦੀ ਨਾਲ। ਅੱਗੇ ਵੀ ਬਹੁਤ ਵਾਰ ਕੀਤੀ ਆ ਉਹਨਾਂ ਨੇ, ਮੇਰੀ ਮੰਮਾ ਨੇ ਦਾਦੀ ਨਾਲ ਮਾਰ ਕੁਟਾਈ ਬਹੁਤ ਵਾਰ ਕੀਤੀ ਆ। ਅਸੀਂ ਪਿਆਰ ਨਾਲ ਵੀ ਸਮਝਾ ਕੇ ਦੇਖਿਆ, ਦਬਕੇ ਨਾਲ ਵੀ ਸਮਝਾ ਕੇ ਦੇਖਿਆ, ਪਰ ਪਿੱਛੇ ਜਿਹੇ ਹੁਣ ਮੈਨੂੰ ਦਾਦੀ ਨੇ ਕਿਹਾ ਵੀ ਹੈਗਾ ਸੀ ਕਿ ਮੇਰੇ ਨਾਲ ਜਦੋਂ ਤੁਸੀਂ ਪਾਪਾ ਵੀ ਚੱਲ ਜਾਂਦੇ ਆ ਤੇ ਤੂੰ ਵੀ ਜਦੋਂ ਘਰੋਂ ਬਾਹਰ ਚੱਲ ਜਾਂਦਾ ਤੇ ਤੁਹਾਡੇ ਮਗਰੋਂ ਮੈਨੂੰ ਗਾਲਾਂ ਵੀ ਕੱਢਦੀ ਆ ਤੇ ਮੇਰੇ ਨਾਲ ਮਾਰ ਕੁਟਾਈ ਵੀ ਕਰਦੀ ਆ। ਪਰ ਗੱਲ ਇਹ ਸੀ ਕਿ ਮੈਂ ਉਸ ਦਿਨ ਅਚਾਨਕ ਘਰੇ ਸੀਗਾ, ਪਾਪਾ ਘਰ ਨਹੀਂ ਹੈਗੇ ਤੇ ਮੰਮਾ ਤੰਗ ਕਰਦੇ ਪਏ ਸੀ ਦਾਦੀ ਨੂੰ। ਤੇ ਦਾਦੀ ਨੇ ਨਾ ਬਣਾਈ ਸੀ ਆਪਣੇ ਫੋਨ ਦੇ ਉੱਤੇ, ਮੰਮਾ ਦੀ ਰਿਕਾਰਡਿੰਗ ਕੀਤੀ ਸੀ ਕਿ ਮੈਨੂੰ ਦਾਦੀ ਨੇ ਦਿਖਾਈ ਕਿ ਇਹ ਮੇਰੀ ਇੱਦਾਂ ਮੈਨੂੰ ਗਾਲਾਂ ਕੱਢਦੀ ਪਈ ਹੈ। ਤੇ ਇਹ ਗਾਲਾਂ ਕੱਢਦਿਆਂ ਕੱਢਦਿਆਂ ਨਾ ਇੰਨੀ ਗੱਲ ਹੋਈ ਆ, ਅੱਧੇ ਕੁ ਘੰਟੇ ਬਾਅਦ ਮੰਮਾ ਨੇ ਕੋਸ਼ਿਸ਼ ਕੀਤੀ ਦਾਦੀ ਦਾ ਫੋਨ ਖੋਹਣ ਦੀ। ਤੇ ਜਦੋਂ ਮੈਂ ਦਾਦੀ ਦੀਆਂ ਚੀਕਾਂ ਸੁਣੀਆਂ ਤੇ ਮੈਂ ਭੱਜਾ ਹੀ ਆਇਆ ਤੇ ਮੈਂ ਨਾਲ ਹੀ ਕੈਮਰਾ ਔਨ ਕਰ ਲਿਆ ਕਿ ਵੀਡੀਓ ਬਣਾਵਾਂ ਮੈਂ ਮੰਮਾ ਦੀ, ਜੋ ਦਾਦੀ ਨਾਲ ਮਾਰ ਕੁਟਾਈ ਕਰਦੇ ਪਏ ਸੀਗੇ। ਤੇ ਫਿਰ ਅਸੀਂ ਜਦੋਂ ਹੀ ਉਹ ਵੀਡੀਓ ਆਉਣਾ, ਅਸੀਂ ਲੈ ਕੇ ਗਏ, ਦਾਦੀ ਨੂੰ ਮੈਂ ਲੈ ਕੇ ਗਿਆ। ਮੈਂ ਕਿਹਾ ਕਿ ਹੁਣ ਘਰ ਬਹਿਣ ਵਾਲੀ ਕੋਈ ਗੱਲ ਨਹੀਂ ਹੈਗੀ ਕਿ ਮੰਮਾ ਨੇ ਅੱਗੇ ਵੀ ਬਹੁਤ ਵਾਰ ਇੱਦਾਂ ਮਾਰ ਕੁਟਾਈ ਕੀਤੀ ਹੈਗੀ ਆ ਤੇ ਹੁਣ ਚੁੱਪ ਨਹੀਂ ਰਹਿਣਾ ਅਸੀਂ ਕਿ ਤੁਹਾਡੀ ਜੇ ਇੰਨਾ ਅਸੀਂ ਘਰ ਬਹਿ ਕੇ ਘੁੱਟ ਘੁੱਟ ਕੇ ਨਹੀਂ ਰਹਿਣਾ, ਕੁੰਡੀਆਂ ਬੰਦ ਨਹੀਂ ਕਰਨੀਆਂ, ਅਸੀਂ ਆਪਣੀ ਆਵਾਜ਼ ਜਿਹੜੀ ਆ ਅੱਗੇ ਪ੍ਰਸ਼ਾਸਨ ਤੱਕ ਲੈ ਕੇ ਜਾਣੀ ਆ। ਇਸ ਕਰਕੇ ਵੀਡੀਓ ਮੈਂ ਬਣਾਈ, ਅਸੀਂ ਉਹੀ ਵੀਡੀਓ ਥਾਣੇ ਜਾ ਕੇ ਦਿਖਾਈ ਆ। ਤੇ ਉੱਦਣ ਜਦੋਂ ਪੁਲਿਸ ਲੈ ਕੇ ਗਈ ਆ ਤੇ ਦਾਦੀ ਨੂੰ ਵੀ ਨਾਲ ਲੈ ਕੇ ਗਿਆ ਤੇ ਉਹਨਾਂ ਨੇ ਕਿਹਾ ਵਾ ਕਿ ਮੰਮਾ ਨੂੰ ਕਿਹਾ, ਸਮਝਾਇਆ ਕਿ ਤੂੰ ਅੱਗੇ ਤੋਂ ਇਹ ਕੰਮ ਨਾ ਕਰੇਂਗੀ, ਦਬਕਾ ਵੀ ਮਾਰਿਆ ਵਾ। ਤੇ ਐਂਡ ਵਿੱਚ ਉਹਨਾਂ ਨੇ ਇਹ ਕਿਹਾ ਕਿ ਅੱਗੇ ਤੋਂ ਜੇ ਇਹ ਫਿਰ ਦੁਬਾਰਾ ਕੁਝ ਕਰਦੀ ਹੈ ਤੇ ਉਦੋਂ ਫਿਰ ਅਸੀਂ ਇਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ, ਜੋ ਕਿ ਇਹਨਾਂ ਨੂੰ ਹੁਣ ਹੀ ਲੈਣਾ ਚਾਹੀਦਾ ਵਾ। ਬਹੁਤ ਮਾੜੀ ਗੱਲ ਹੈਗੀ ਆ ਇਹ। ਮੇਰੇ ਕੋਲ ਵੀ ਮੈਨੂੰ ਕਹਿੰਦੇ ਵੇ ਕਿ ਤੂੰ ਵੀਡੀਓ ਬਣਾਈ ਆ ਤੇ ਤੂੰ ਰੋਕ ਨਹੀਂ ਸਕਿਆ। ਮੈਂ ਰੋਕ ਸਕਦਾ ਸੀ, ਪਰ ਇਹ ਵਾ ਕਿ ਮੇਰੀ ਕੰਪਲੇਂਟ ਪਹਿਲਾਂ ਹੀ ਮੰਮਾ ਨੇ ਕੀਤੀ ਦੀ ਸੀ ਤੇ ਮੈਂ ਇਸ ਗੱਲੋਂ ਡਰ ਗਿਆ ਕਿ ਮੰਮਾ ਨੇ। ਤੇ ਦੂਜੀ ਗੱਲ ਇਹ ਆ ਕਿ ਮੰਮਾ ਨਾ ਡਰਿੰਕ ਕਰਦੇ ਆ, ਬਹੁਤ ਜ਼ਿਆਦਾ ਕਰਦੇ ਆ ਤੇ ਮੈਨੂੰ ਲੱਗਦਾ ਕਿ ਮੈਡੀਕਲ ਜਿਹੜੇ ਨਸ਼ੇ ਹੈਗੇ ਆ ਨਾ, ਉਹ ਵੀ ਉਹ ਕਰਦੇ ਪਏ ਆ ਤੇ ਉਹ ਕਰਨ ਦੇ ਨਾਲ ਉਹਨਾਂ ਨੂੰ ਕੋਈ ਹੋਸ਼ ਨਹੀਂ ਹੁੰਦੀ। ਉਹ ਦਿਨ ਮਤਲਬ ਨਾ ਉਹ ਸੌਂਦੇ ਆ, ਨਾ ਉਹ ਸੌਣ ਦਿੰਦੇ ਆ, ਸਾਰਿਆਂ ਨੂੰ ਤੰਗ ਕਰਦੇ ਆ। ਸਾਰੇ ਗਲੀ ਮੁਹੱਲੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਇਹ ਲੇਡੀ ਜਿਹੜੀ ਹੈ ਇਹ ਨਸ਼ੇ ਕਰਦੀ ਆ, ਇਹ ਸ਼ਰਾਬ ਪੀਂਦੀ ਆ। ਤੇ ਗੱਲ ਇਹੀ ਹੈ ਕਿ ਮੈਂ ਹੀ ਮੰਗ ਕਰਾਂਗਾ, ਦਾਦੀ ਵੱਲੋਂ ਇਹੀ ਕਵਾਂਗਾ ਕਿ ਜੋ ਦਾਦੀ ਨਾਲ ਹੋਇਆ ਬਹੁਤ ਮਾੜਾ ਹੋਇਆ ਤੇ ਇਹਨਾਂ ਦੇ ਮੰਮਾ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ। ਕਿ ਮੰਮਾ ਨੂੰ ਜਦੋਂ ਅਸੀਂ ਥਾਣੇ ਲੈ ਕੇ ਗਏ ਨਾ, ਜਦੋਂ ਵਾਪਸ ਆਏ ਆ ਤੇ ਮੰਮਾ ਨੂੰ ਮੈਂ ਕਿਹਾ ਕਿ ਮੰਮਾ ਕਿ ਪਲੀਜ਼ ਹੁਣ ਇਹ ਕੰਮ ਨਾ ਕਰਿਓ। ਮੰਮਾ ਕਹਿੰਦੇ ਕਿ ਤੁਸੀਂ ਜੋ ਕਰ ਲਿਆ ਕਰਨਾ ਸੀ, ਜੋ ਕਰਨਾ ਸੀ ਤੁਸੀਂ ਕਰ ਲਿਆ, ਹੁਣ ਤੁਹਾਨੂੰ ਮੈਂ ਦੱਸਾਂਗੀ ਕਿੱਦਾਂ ਥਾਣੇ ਜਾਈਦਾ ਵਾ। ਤੇ ਮੰਮਾ ਨੂੰ ਆਪਣੀ ਗਲਤੀ ਦਾ ਕੋਈ ਅਫਸੋਸ ਨਹੀਂ ਹੈਗਾ, ਮਤਲਬ ਕਿ ਉਹਨੂੰ ਬਿਲਕੁਲ ਡਰ ਨਹੀਂ ਹੈਗਾ ਜੋ ਉਹਨਾਂ ਨੇ। ਜੀ, ਪਾਪਾ ਵੱਲੋਂ ਵੀ ਬਹੁਤ ਵਾਰ ਸਮਝਾਇਆ ਗਿਆ ਵਾ ਤੇ ਅਸਲ 'ਚ ਪਾਪਾ ਵੀ ਕਈ ਵਾਰ ਉਹਨਾਂ ਦੀ ਗੱਲਾਂ ਵਿੱਚ ਆ ਜਾਂਦੇ। ਪਾਪਾ ਗੌਰਮੈਂਟ ਟੀਚਰ ਨੇ ਤੇ ਮੰਮਾ ਸ਼ਾਇਦ ਇੰਨਾ ਕੁ ਤੰਗ ਪਰੇਸ਼ਾਨ ਜਿਵੇਂ ਸਾਨੂੰ ਕਰਦੀ ਆ, ਦਾਦੀ ਨੂੰ ਕਰਦੀ ਆ, ਪਾਪਾ ਨੂੰ ਵੀ ਅੰਦਰੋਂ ਅੰਦਰ ਬਹੁਤ ਤੰਗ ਪਰੇਸ਼ਾਨ ਹੈਗੇ ਆ। ਪਾਪਾ ਬਹੁਤ ਜ਼ਿਆਦਾ ਤੰਗ ਨੇ। ਇਹ ਮੈਨੂੰ ਪਤਾ ਕਿ ਪਾਪਾ ਤੰਗ ਨੇ। ਪਾਪਾ ਮੈਨੂੰ ਦੱਸਦੇ ਨੇ ਕਿ ਮੈਨੂੰ ਤੰਗ ਪਰੇਸ਼ਾਨ ਕਰਦੀ ਹੈ, ਮੈਨੂੰ ਕਹਿੰਦੀ ਆ ਮੈਨੂੰ ਸ਼ਰਾਬ ਲੈ ਕੇ ਦੇ, ਠੇਕੇ ਤੋਂ ਲੈ ਕੇ ਦੇ। ਪਾਪਾ ਨਾਲ ਵੀ ਮਾਰ ਕੁਟਾਈ ਕਰਦੀ ਆ। ਮੇਰੇ ਕੋਲ ਹੋਰ ਵੀ ਬਹੁਤ ਵੀਡੀਓਜ਼ ਪਈਆਂ ਨੇ, ਮੈਂ ਪਹਿਲਾਂ ਬਣਾਈ ਦੀਆਂ ਕਿ ਪਾਪਾ ਨੂੰ ਇੱਕ ਵਾਰ ਦੀ ਗੱਲ ਹੈ ਕਿ ਪਾਪਾ ਲੰਮੇ ਪਏ ਦੇ ਸੀ, ਇਹ ਲੰਮੇ ਪਏ ਦੇ ਸੀ ਤੇ ਮੰਮਾ ਉਹਨਾਂ ਨੂੰ ਉਠਾ ਕੇ ਸ਼ਰਾਬ ਦਿੰਦੀ ਪਈ ਗਲਾਸ ਵਿੱਚ ਪਾ ਕੇ ਕਿ ਇਹਨੂੰ ਪੀ, ਕਿ ਉਹ ਫਿਰ ਪੀ ਕੇ ਤੇ ਉਹਨਾਂ ਨੂੰ ਭੜਕਾਉਂਦੀ ਆ। ਪਾਪਾ ਮਤਲਬ ਕਿ ਫਿਰ ਕੁਝ ਕੁਝ ਨਹੀਂ ਕਹਿੰਦਾ, ਨਾ ਸਾਡੀ ਸਾਈਡ ਲੈਂਦਾ ਨਾ ਮੰਮਾ ਦੀ। ਅਸੀਂ ਸੰਤੁਸ਼ਟ ਨਹੀਂ ਹੈਗੇ। ਇਹ ਕਾਰਵਾਈ ਜਿਹੜੀ ਆ ਪੂਰੀ ਨਹੀਂ ਹੋ ਪਾਈ। ਇਹਨਾਂ ਨੂੰ ਚਾਹੀਦਾ ਸੀਗਾ ਕਿ ਮਹਿਲਾ ਮੰਡਲ ਵਗੈਰਾ ਵਗੈਰਾ ਸਾਰਿਆਂ ਨੂੰ ਇਕੱਠੇ ਕਰਕੇ ਤੇ ਕੋਈ ਕਾਰਵਾਈ ਫੇਰ ਕਰਨੀ ਚਾਹੀਦੀ ਸੀਗੀ ਕਿ ਇਹ ਜੋ ਵੀ ਹੋਇਆ ਬਹੁਤ ਗਲਤ ਹੋਇਆ।